ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਅੰਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਕਈਆਂ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਤਾਰ ਪਾਤਸ਼ਾਹ, ਜਿਨ੍ਹਾਂ ਦੇ ਆਪਾਂ ਪਾਵਨ ਜੀਵਨ ਦੀ ਅਮਰ ਕਥਾ ਦੇ ਨਾਲ ਕਈਆਂ ਮਹੀਨਿਆਂ ਤੋਂ ਜੁੜੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ, ਉਹਨਾਂ ਦੀ ਅਮਰ ਕਥਾ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਉਹ ਸੁਣਦੇ ਦੇਖਦੇ ਆ ਰਹੇ 85 ਲੱਖ ਜੂਨਾਂ, ਇਹਨਾਂ ਤੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਨਾ ਪਿਆਰਿਓ, ਉਹ ਤੋਂ ਬਚ ਜਾਈਏ। ਉਹ ਬਚਿਆ ਤਾਂ ਹੀ ਜਾਊਗਾ ਜੇ ਸਾਡਾ ਜਨਮ ਮਰਨ ਕੱਟਿਆ ਜਾਊਗਾ। ਤੇ ਜਨਮ ਮਰਨ ਜਿਹੜਾ ਕੱਟਣ ਦਾ ਸਿਲਸਿਲਾ ਹੈ, ਕੰਮ ਹੈ ਜਿਹੜਾ, ਉਹ ਆ ਗੁਰੂ ਦੇ ਕੋਲ ਪਿਆ। ਗੁਰੂ ਤੁੱਠ ਜਾਵੇ, ਖੁਸ਼ ਹੋ ਜਾਵੇ, ਨਾਲ ਇਹ ਗੱਲ ਵੀ ਹੈ ਕਿ ਗੁਰੂ ਸਮਰੱਥ ਹੋਵੇ, ਪੂਰੀਆਂ ਕਲਾ ਵਾਲਾ ਹੋਵੇ, ਪੂਰੀ ਤਾਕਤ ਵਾਲਾ ਸਮਰੱਥ ਗੁਰੂ ਹੋਵੇ, ਉਹ ਬਚਾ ਸਕਦਾ ਸਾਨੂੰ। ਹੁਣ ਪਿਆਰਿਓ, ਐਡਾ ਵੱਡਾ ਸਮਰੱਥ ਗੁਰੂ ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਤੋਂ ਲੈ ਕੇ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਜਿੰਨੇ ਭਗਤ ਨਾਲ ਜੁੜੇ ਹੋਏ ਨੇ, ਸਾਰੇ ਸਮਰੱਥ। ਕੇਵਲ ਕੱਟ ਸਕਦੇ ਸਾਰੇ ਜਨਮ ਮਰਨ ਦਾ ਦੁੱਖ ਤਾਂ ਹੀ ਉਹ ਕੱਟ ਸਕਦੇ ਨੇ। ਬਾਕੀ ਨਾ ਕੋਈ ਪੂਰਾ ਤੇ ਨਾ ਸਾਡਾ ਜਨਮ ਮਰਨ ਦਾ ਦੁੱਖ ਮਿਟ ਸਕੇ। ਜੰਮਦੇ ਰਵਾਂਗੇ, ਮਰਦੇ ਰਵਾਂਗੇ, ਮਰਦੇ ਰਵਾਂਗੇ, ਜੰਮਦੇ ਰਵਾਂਗੇ। ਇਹਨਾਂ ਜੂਨੀਆਂ ਦੇ ਵਿੱਚ ਘੁੰਮਦੇ ਘੁਮਾਉਂਦੇ ਰਵਾਂਗੇ। ਅੱਜ ਜਿੰਨੀਆਂ ਸਾਨੂੰ 84 ਲੱਖ ਜੂਨੀਆਂ ਵਿੱਚੋਂ ਦੀਦੀਆਂ ਨੇ ਜਾਂ ਜਿੰਨੀਆਂ ਕੁ ਅਸੀਂ ਸੁਣਦੇ ਹਾਂ, ਬਸ ਉਹਨਾਂ ਦਾ ਗੇੜਾ ਫਿਰ ਸਾਡੇ ਉੱਤੇ ਬਣਿਆ ਹੀ ਰਹਿਣਾ। ਇੱਕ ਜੂਨੀ ਚੋਂ ਨਿਕਲੇ ਦੂਜੀ, ਦੂਜੀ ਚੋਂ ਨਿਕਲੇ ਤੀਜੀ, ਤੀਜੀ ਨਿਕਲੇ ਚੌਥੀ ਚ, ਬਸ ਇਹ ਸਿਲਸਿਲਾ ਇੱਦਾਂ ਦਾ ਇੱਦਾਂ ਬਰਕਰਾਰ ਚੱਲਦਾ ਰਹਿਣਾ ਫਿਰ। ਅਸੀਂ ਕਹਾਂਗੇ ਹੁਣ ਨਾ ਤੇ ਗੁਰੂ ਗੋਬਿੰਦ ਸਿੰਘ, ਨਾ ਹੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ, ਨਾ ਹੀ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਫਿਰ ਕਿਹਨੂੰ ਕਹੀਏ? ਤੂੰ ਸਾਨੂੰ ਪੱਕਾ ਸੰਦੇਸ਼ਾ ਲਾ ਗਏ, ਹੁਕਮ ਕਰ ਗਏ ਸਾਨੂੰ ਪੱਕਾ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਨੂੰ ਮੰਨਣਾ, ਗੁਰੂ ਗ੍ਰੰਥ ਨੂੰ ਗੁਰੂ ਮੰਨਣਾ, ਗੁਰੂ ਗ੍ਰੰਥ ਨੂੰ ਗੁਰੂ ਮੰਨਣਾ ਹੈ। ਤੇ ਕਿਹੜੇ ਤਰੀਕੇ ਨਾਲ ਮੰਨਣਾ ਹੈ? ਆਮ ਦੁਨਿਆਵੀ ਲੋਕਾਂ ਵਾਂਗੂ? ਨਹੀਂ ਨਹੀਂ ਪਿਆਰਿਓ, ਜੇ ਪਾਤਸ਼ਾਹ ਨੇ ਕਿਹਾ ਨਾ ਵੀ ਮੇਰਾ ਹੁਕਮ ਹੈ ਤੁਸੀਂ ਇਹਨੂੰ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ ਹੈ, ਤੇ ਨਾਲ ਇਹ ਵੀ ਕਹਿਤਾ ਕਿਹੜੇ ਤਰੀਕੇ ਮੰਨਣਾ ਹੈ, ਕਿਹੜੇ ਤਰੀਕੇ ਕਰਨਾ। ਪਾਤਸ਼ਾਹ ਨੇ ਦੱਸਿਆ ਮੰਨਣ ਦਾ, ਪ੍ਰਗਟ ਗੁਰਾਂ ਕੀ ਦੇਹ। ਕਹਿੰਦੇ ਜਿੱਦਾਂ ਸਾਡੇ ਆਹਮੋ ਸਾਹਮਣੇ ਸਾਡੇ ਦਰਸ਼ਨ ਕਰ ਰਹੇ ਜੀ, ਜਿੱਦਾਂ ਤੁਸੀਂ ਆਹਮੋ ਸਾਹਮਣੇ ਸਾਡੇ ਦਰਸ਼ਨ ਕਰ ਰਹੇ ਜੀ, ਬਸ ਇਸ ਤਰ੍ਹਾਂ ਪ੍ਰਗਟ ਮੰਨ ਲਿਓ ਕਿ ਆਹ ਬੈਠਾ ਹੈ ਗੁਰੂ। ਜਿੱਦਣ ਇਹ ਨਿਸ਼ਚਾ ਬਣ ਗਿਆ ਵੀ ਆਹ ਬੈਠਾ ਹੈ ਗੁਰੂ, ਜਿੰਦਾ ਗੁਰੂ ਹੈ। ਉਹ ਗੁਰੂ ਪਿਆਰਿਓ, ਸਾਡੇ ਲੋਕਾਂ ਦੀ ਤਾਂ ਗੱਲ ਹੀ ਛੱਡ ਦਈਏ ਅਸੀਂ। ਇਹ ਤੇ ਜਿਹੜੇ ਹਿੰਦੁਸਤਾਨ ਦਾ ਸਾਡਾ ਸਿਧਾਂਤ ਆ, ਕਾਇਦਾ ਕਾਨੂੰਨ ਆ, ਉਹਦੇ ਵਿੱਚ ਲਿਖਿਆ ਹੋਇਆ ਹੈ। ਉਹਦੇ 'ਚ ਬਹੁਤ ਇੱਕ ਮਹਾਨ ਜੱਜ ਨੇ ਇਸ ਆਦਿ ਸ੍ਰੀ ਗੁਰੂ ਗ੍ਰੰਥ ਨੂੰ ਜਿੰਦਾ ਗੁਰੂ ਮੰਨਦਾ, ਜਿੰਦਾ ਗੁਰੂ। ਅਸੀਂ ਨਾ ਮੰਨਾਂਗੇ ਤਾਂ ਕੀ ਹੋਊ, ਜਾਂ ਹੋਰ ਕੋਈ ਨਾ ਮੰਨੂਗਾ ਤਾਂ ਕੀ ਹੋਊ? ਦੇਖੋ, ਸਭ ਤੋਂ ਸਾਡੇ ਸਰਵੋਤਮ ਉੱਚ ਅਦਾਲਤ ਜਿਹੜੀ ਆ ਦਿੱਲੀ, ਉਹ ਸੁਪਰੀਮ ਕੋਰਟ ਦੇ ਜੱਜ ਨੇ ਕਹਿਤਾ ਜਿੰਦਾ ਗੁਰੂ ਹੈ, ਇਹਦੇ ਨਾਂ ਜਾਇਦਾਦ ਹੋ ਸਕਦੀ ਹੈ, ਇਹਦੇ ਨਾਂ ਜਾਇਦਾਦ ਹੋ ਸਕਦੀ, ਜਿਹੜਾ ਮਰਜ਼ੀ ਕਰਾ ਲਓ, ਜਿੰਦਾ ਗੁਰੂ ਹੈ। ਤੇ ਪਾਤਸ਼ਾਹ ਨੇ ਕਿਹਾ ਜੇ ਤੁਸੀਂ ਵੀ ਜਿੰਦਾ ਮੰਨ ਲਓਗੇ ਤੇ ਤੁਹਾਡਾ ਦੁੱਖ ਸੁੱਖ ਸਾਰਾ ਦੇਖੂਗਾ, ਤੁਹਾਨੂੰ ਉਸ ਅਕਾਲ ਪੁਰਖ ਦੇ ਮਾਰਗ ਤੇ ਇਕੱਲਾ ਚਲਾਊਗਾ ਨਹੀਂ, ਉੱਥੋਂ ਤੱਕ ਪਹੁੰਚਾਊਗਾ ਵੀ। ਸ਼ਰਤ ਇਹ ਆ ਵੀ ਜਿੱਦਾਂ ਆਹਮੋ ਸਾਹਮਣੇ ਗੁਰੂ ਦੇ ਦਰਸ਼ਨ ਕਰਕੇ ਉਹਦਾ ਹੁਕਮ ਮੰਨਦੇ ਸੀਗੇ, ਉਸ ਤਰ੍ਹਾਂ ਜੇ ਹੁਕਮ ਮੰਨੋਗੇ ਤਾਂ ਫਿਰ ਮੁਕੰਮਲ ਹੋ ਜਾਓਗੇ, ਫਿਰ ਜਨਮ ਮਰਨ ਦਾ ਦੁੱਖ ਮਿਟ ਜਾਊਗਾ। ਨਹੀਂ ਤੇ ਜਨਮ ਮਰਨ ਦਾ ਦੁੱਖ ਬੜਾ ਮਿਟਣਾ ਔਖਾ। ਪਿਆਰੋ, ਪੂਰਾ ਗੁਰੂ ਹੀ ਜਨਮ ਮਰਨ ਦਾ ਦੁੱਖ ਕੱਟ ਸਕਦਾ ਹੈ, ਅਧੂਰਾ ਨਹੀਂ। ਇਹ ਗੱਲ ਵੱਖਰੀ ਆ ਕਿ ਸਾਡੀ ਸ਼ਰਧਾ ਕਿਸੇ ਤੇ ਪੂਰੀ ਹੋ ਜਾਵੇ, ਸਾਡੀ ਸ਼ਰਧਾ ਕਿਸੇ ਤੇ ਪੂਰੀ ਹੋ ਜਾਵੇ, ਇਹ ਗੱਲ ਵੱਖਰੀ ਹੈ। ਹੁਣ ਦੱਤਾਤਰੇय ਸੀਗਾ, ਦੱਤਾਤਰੇय ਨੇ 23 ਗੁਰੂ ਮੰਨੇ ਸੀਗੇ। ਦਰਅਸਲ ਉਹ ਦੇਹ ਤੇ 23 ਨਹੀਂ ਸੀ ਮੰਨੇ ਉਹਨੇ, ਉਹਨਾਂ ਤੋਂ ਜਿਹੜੀ ਸਿੱਖਿਆ ਮਿਲੀ ਸੀ ਨਾ, ਉਹੀ ਗੁਰੂ ਸੀ। ਦੱਤਾਤਰੇय ਨੂੰ ਕਿਸੇ ਪੰਛੀ ਤੋਂ, ਕਿਸੇ ਕੀੜੇ ਮਕੌੜੇ ਤੋਂ, ਕਿਸੇ ਦਰਖਤ ਤੋਂ, ਕਿਸੇ ਜਾਨਵਰ ਤੋਂ ਕੋਈ ਗੁਰ ਮਿਲ ਗਿਆ, ਬਸ ਉਹਨੂੰ ਗੁਰੂ ਮੰਨ ਲਿਆ ਵੀ ਇਹ ਮੇਰਾ ਗੁਰੂ ਆ। ਆਹ ਸਿੱਖਿਆ ਗੁਰੂ ਆ। ਇਹਦੇ ਵਿੱਚ ਕੀ ਆ? ਆਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ, ਇਹਦੇ ਵਿੱਚ ਵੀ ਸਿੱਖਿਆ ਗੁਰੂ ਹੈ, ਸ਼ਬਦ ਗੁਰੂ ਹੈ। ਸ਼ਬਦ ਮਹਾਨ ਰਿਹਾ ਪਿਆਰੋ ਯੁੱਗਾਂ ਤੋਂ। ਅੱਜ ਵੀ ਸ਼ਬਦ ਗੁਰੂ ਨੂੰ ਅਸੀਂ ਮੰਨ ਲਾਂਗੇ ਤੇ ਸਾਡਾ ਪਾਰ ਉਤਾਰਾ ਹੋ ਜਾਊਗਾ। ਸ਼ਬਦ ਗੁਰੂ ਦੇ ਨਾਲ ਜੋੜਨ ਵਾਸਤੇ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ, ਵਿਸਾਖੀ ਦਾ ਦਿਨ ਚੁਣਿਆ।
ਤੇ ਕੀ ਕੀਤਾ ਵਿਸਾਖੀ ਦੇ ਦਿਨ? 8000 ਦਾ, 80,000 ਦਾ ਬਹੁਤ ਵੱਡਾ ਇਕੱਠ ਹੋਇਆ, ਜਿੱਥੋਂ ਜਿਨ੍ਹਾਂ ਨੂੰ ਜਿਹੜੀ ਪਾਵਰ ਦੇਣੀ ਸੀ ਨਾ, ਅਸਲ ਗੱਲ ਸੀ ਪਿਆਰਿਓ, ਉਹ ਸਾਰੇ ਮਾੜੇ ਨਹੀਂ ਸੀਗੇ। 80,000 ਦਾ ਇਕੱਠ ਸਾਰਾ ਮਾੜਾ ਨਹੀਂ ਸੀ। 80,000 ਵਿੱਚੋਂ ਲੈਣੇ ਹੀ ਪੰਜ ਸੀਗੇ। 80,000 ਵਿੱਚੋਂ ਲੈਣੇ, ਆਪਾਂ ਕਈ ਦਿਨ ਵਿਚਾਰ ਕਰਦੇ ਰਹੇ ਸੀ ਪੰਜਾਂ ਦੀ, ਵੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਹੀ ਕਿਉਂ ਚੁਣੇ। ਤੇ ਇੱਕ ਓੰਕਾਰ ਤੋਂ ਲੈ ਕੇ ਪਿਆਰਿਓ, ਉਸ ਅਕਾਲ ਪੁਰਖ ਵਾਹਿਗੁਰੂ ਤੋਂ ਲੈ ਕੇ ਜਿਹੜੀ ਚਾਲ ਚੱਲਦੀ ਆਈ, ਉਹ ਪੰਜਾਂ ਦੀ ਚੱਲਦੀ ਆਈ।